ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਇੱਕ ਬੱਸ ਚਾਲਕ ਦਾ ਚਲਾਨ ਕੱਟਿਆ ਗਿਆ। ਇਹ ਕਾਰਵਾਈ ਬਠਿੰਡਾ ਦੇ ਭੱਟੀ ਰੋਡ ਦੇ ਨੇੜੇ ਟ੍ਰੈਫਿਕ ਲਾਈਟਾਂ ਦੇ ਉੱਪਰ ਕੀਤੀ ਗਈ, ਜਿਸ ਦੇ ਵਿੱਚ ਕਿ ਇੱਕ ਸਕੂਲ ਦੇ ਟੂਰ ਦੇ ਬੱਚਿਆਂ ਨਾਲ ਭਰੀ ਹੋਈ ਇੱਕ ਬੱਸ ਦੇ ਵੱਲੋਂ ਸੜਕ ਦੇ ਨਾਲ ਨਾਲ ਆ ਰਹੀ ਇੱਕ ਕਾਰ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਜਿਸ ਦੇ ਵਿੱਚ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਬੱਸ ਤੇ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਮੌਜੂਦ ਟ੍ਰੈਫਿਕ ਕਰਮਚਾਰੀਆਂ ਨੇ ਦੱਸਿਆ ਕਿ ਇਹ ਬੱਸ ਚਾਲਕ ਸਕੂਲ ਦੇ ਇੱਕ ਟੂਰ ਤੋਂ ਆ ਰਿਹਾ ਸੀ, ਜਿਸ ਦੇ ਵਿੱਚ ਕਾਫੀ ਬੱਚੇ ਸਵਾਰ ਸਨ ਅਤੇ ਇਹ ਚਲਦੀ ਬੱਸ ਦੇ ਵਿੱਚ ਮੋਬਾਈਲ ਫੋਨ ਤੇ ਗੱਲ ਕਰ ਰਿਹਾ ਸੀ, ਜਿਸ ਦੇ ਚਲਦੇ ਇਸ ਦਾ ਧਿਆਨ ਕਾਰ ਵੱਲ ਨਹੀਂ ਗਿਆ ਅਤੇ ਇਸ ਦੇ ਵੱਲੋਂ ਕਾਰ ਨੂੰ ਟੱਕਰ ਮਾਰ ਦਿੱਤੀ ਗਈ। ਹਾਲਾਂਕਿ ਜੇ ਬੱਸ ਦੀ ਰਫ਼ਤਾਰ ਤੇਜ਼ ਹੁੰਦੀ ਤਾਂ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ, ਪਰ ਫਿਲਹਾਲ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਪਰ ਕਾਰ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਬੱਸ ਤੇ ਚਲਾਨ ਕੱਟ ਕੇ ਕਾਰਵਾਈ ਕੀਤੀ ਗਈ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਪੁਲਿਸ ਤੋਂ।
ਏਐਸਆਈ ਗੁਰਦੀਪ ਸਿੰਘ ਟ੍ਰੈਫਿਕ।
ਅੱਜ ਡਿਊਟੀ ਕਿੱਥੇ ਤੋਂ?
ਅੱਜ ਮੇਰੀ ਪੱਟੀ ਰੋਡ ਤੇ ਸੀਗੇ।
ਅੱਛਾ, ਇੱਕ ਅ, ਸੁਣਨ ਚ ਆ ਰਿਹਾ ਵੀ ਬੱਸ ਨਾਲ ਕਾਰ ਦਾ ਕੋਈ ਐਕਸੀਡੈਂਟ ਹੋਇਆ ਸੀ, ਕੀ ਪੂਰਾ ਮਾਮਲਾ?
ਐਕਸੀਡੈਂਟ ਹੋਇਆ ਸੀ ਉਹਨਾਂ ਦਾ, ਪਰ ਉਹ ਜਿਹੜਾ ਗ- ਬੱਸ ਵਾਲਾ ਸੀ, ਉਹ ਮੋਬਾਈਲ ਫੋਨ ਸ- ਕਰ ਰਿਹਾ ਸੀਗਾ।
ਅੱਛਾ ਜੀ।
ਐਨਕ ਉਹਨੂੰ ਥੱਲੇ ਨੀਚੇ ਪਤਾ ਨਹੀਂ ਲੱਗਿਆ, ਉਧਰੋਂ ਗੱਡੀ ਥੱਲੇ ਵੜ ਗਈ ਉਹਦੇ।
ਹੂੰ। ਅੱਛਾ।
ਉਹਦੇ ਸ਼ੀਸ਼ਾ ਤੇ ਬਾਰੀ ਵਿੱਚ ਧੱਸ ਗਈਆਂ ਸੀ।
ਹੂੰ।
ਮੰਨ ਲਓ ਐਕਸੀਡੈਂਟ ਹੋਇਆ ਜਿਹੜਾ, ਨੁਕਸਾਨ ਵਾਹਵਾ ਹੋ ਗਿਆ, ਪਰ ਅਸੀਂ ਮੌਕੇ ਤੇ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਜਿਹੜਾ ਕਿਰਾਇਆ ਬੰਦਾ ਕਰਾ ਕੇ ਜੋ ਵੀ ਉਹਨਾਂ ਦੀ ਬਣਦੀ ਕਾਰਵਾਈ ਉਹਨੂੰ ਕਰਾ ਕੇ ਭੇਜ।
ਹੂੰ। ਕੋਈ ਚਲਾਨ ਵਗੈਰਾ ਵੀ ਕੀਤਾ ਗਿਆ?
ਹਾਂ, ਬੱਸ ਦਾ ਚਲਾਨ ਵੀ ਕਰਿਆ ਮੋਬਾਈਲ ਫੋਨ ਦਾ।
ਅੱਛਾ, ਇਸ ਜੇ ਬੱਸ ਦੀ ਗੱਲ ਕਰੀਏ ਸਰ, ਸਿਫਾਰਿਸ਼ ਵੀ ਕੋਈ ਆਈ ਸੀ ਕਿ ਕੋਈ
ਨਹੀਂ, ਸਿਫਾਰਸ਼ ਨਹੀਂ ਕੋਈ ਆਈ ਜੀ। ਵੈਸੇ ਆਪ ਦੇ ਲੈਵਲ ਤੇ ਅਸੀਂ ਕੀਤਾ ਜਾਊਗਾ।
ਆਪ ਤੁਸੀਂ ਆਪਦੀ ਮੌਕੇ ਤੇ ਕਾਰਵਾਈ?
ਮੌਕੇ ਦੀ ਜਿਹੜੀ ਕਾਰਵਾਈ ਕਰਾਈ, ਜਿਹੜਾ ਚਲਾਨ ਵਗੈਰਾ ਸੀਗਾ ਉਹ ਅਸੀਂ ਕੀਤਾ। ਬਾਕੀ ਉਹਨਾਂ ਦਾ ਸਮਝੌਤਾ ਕਰਾ, ਜਿਹੜਾ ਉਹਦਾ ਨੁਕਸਾਨ ਸੀ ਉਹ ਉਹਨਾਂ ਨੇ ਭਰਤਾ ਉਹਦਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਤਰ੍ਹਾਂ?
ਜੀ, ਜਾਨੀ ਨੁਕਸਾਨ ਕੋਈ ਨਹੀਂ।
ਕਿ ਅ, ਬੱਸ ਸਵਾਰੀਆਂ ਨਾਲ ਭਰੀ ਸੀ ਜਾਂ ਕਿਵੇਂ?
ਬਸ ਸਕੂਲ ਵਾਲੇ ਬੱਚੇ ਨਾ ਆਪਣੇ ਟੂਰ ਤੇ ਗਏ ਸੀਗੇ, ਉਹਨਾਂ ਨੂੰ ਕੋਈ ਘੁਮਾਉਣ ਵਾਸਤੇ।
ਅੱਛਾ।
ਉਹ ਮੈਡਮ ਸੀਗੀ ਨਾਲ, ਉਹ ਕਹਿੰਦੇ ਵੀ ਜੋ ਵੀ ਕਾਰਵਾਈ ਕਰਨੀ ਕਰ ਦਿਓ। ਮੌਕੇ ਤੇ ਜਿਹੜੇ ਸੀਗੇ ਆਪਦੇ ਅਸੀਂ ਫਾਈਨ ਭਰਨ ਨੂੰ ਤਿਆਰ ਆ, ਤੇ ਉਹਨਾਂ ਨੇ ਭਰਤਾ।
ਤੇ ਕਾਰ ਦੇ ਵਿੱਚ ਵੀ ਸਵਾਰ ਸੀ, ਕਿੰਨੇ ਕੁ ਜਣੇ?
ਸਵਾਰ ਚ ਇੱਕ ਜਣਾ ਹੀ ਸੀਗਾ।
ਕੱਲਾ ਕਾਰ ਚਾਲਕ?
ਹਾਂ। ਇਕੱਲਾ ਕਾਰ ਚਾਲਕ ਸੀ, ਉਹ ਘਬਰਾ ਗਿਆ ਸੀਗਾ ਕਿ ਮੇਰੇ ਉੱਤੇ ਨਾ ਚੜ੍ਹਾਤੀ ਹੋਵੇ।
ਅੱਛਾ। ਅੱਛਾ।
ਮੈਂ ਪਾਣੀ ਪੂਣੀ ਪਿਆ ਕੇ ਉਹਨੂੰ ਸੈੱਟ ਕਰਤਾ ਸੀ, ਸੈੱਟ ਸੀ ਉਹ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ, ਟ੍ਰੈਫਿਕ ਵਾਇਲੇਸ਼ਨ ਕਰਦੇ ਆ, ਵੀ ਅ, ਕਾਰਵਾਈ ਹੋਊਗੀ ਲਗਾਤਾਰ?
ਨਹੀਂ, ਕਾਰਵਾਈ ਹੋਣੀ ਚਾਹੀਦੀ ਜੀ, ਕਰਦੇ ਵੀ ਅਸੀਂ, ਪਰ ਕਈ ਵਾਰ ਕੋਈ ਜ਼ਿਆਦਾ ਹੁੰਦੇ, ਕੋਈ ਜੇ ਬੇਲੋੜ ਤੋਂ ਜ਼ਿਆਦਾ ਸਿਫਾਰਸ਼ਾਂ ਵੀ ਕਰਾਉਂਦੇ ਆ, ਪਰ ਅਸੀਂ ਆਪਦੇ ਹਿਸਾਬ ਨਾਲ ਗੱਲ ਕਰਦੇ।
ਕੋਈ ਸਿਫਾਰਿਸ਼ ਨਹੀਂ?
ਕੋਈ ਸਿਫਾਰਸ਼ ਨਹੀਂ ਅਸੀਂ ਉਹਨਾਂ।